ਐਥਿਕ A I the centre ਹੈ, ਐਥੀਕਲ ਦਾ। ਤੋ ਇੱਥੇ ਪਾਤਰ ਸਾਹਿਬ ਦੇ ਨਾਂ ਤੇ ਹੀ ਸੁ- ਅਹ ਹਾਂਜੀ, ਸੁਰਜੀਤ ਪਾਤਰ ਸਾਹਿਬ ਦੇ ਨਾਂ ਤੇ ਹੀ ਨਾ Surjit Patar Centre for ethic ethical A I ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ 'ਚ। ਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵੀ ਸਾਹਿਬ, ਕੋਈ ਬਜਟ ਵਗੈਰਾ ਸਾਰਾ ਦੱਸ ਦਿਓ, ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ 'ਚ ਕਿਤੇ ਵੀ ਕਰੋਗੇ, ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਊਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਤੇ ਨਹੀਂ ਜੀ, ਇਹ ਫਰਜ਼ ਬਣਦਾ ਸਾਡਾ ਜੀ, ਸਾਡਾ ਫਰਜ਼ ਹੈ। ਪਲੀਜ਼, ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ ਪਲੀਜ਼। ਇਹ ਅਹਿਸਾਨ ਨਹੀਂ ਹੈਗਾ, ਇਹ ਫਰਜ਼ ਹੈ, ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਇਹ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ, ਉਹਨਾਂ ਦੇ ਰੋਜ਼ਗਾਰ, ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਫਿਕਰ, ਇਹ ਸਰਕਾਰਾਂ ਦੇ ਫਰਜ਼ ਨੇ ਜੀ। ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਜਾਂ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਇਹ ਫਰਜ਼ ਬਣਦੇ ਸਾਡੇ।